ਆਪਣੇ YouTube channel ਤੇ ਸਾਰੇ ਵੀਰਾਂ ਦਾ ਸਵਾਗਤ ਆ, ਬਲਕਾਰ ਸਿੰਘ ਗਿੱਲ। ਆਇਓ ਵੀਰੋ, ਅੱਜ ਤੁਹਾਨੂੰ ਫੇਰ ਵਿਖਾਉਣੇ ਆ ਮੈਚ ਮੁੰਡਿਆਂ ਦਾ, ਨਾਲੇ ਵਿਖਾਵਾਂਗੇ ਘੋੜੇ ਬਾਬਿਆਂ ਦੇ। ਵੇਖੋ। ਆ ਮਾਰਾ ਮੁੰਡਿਆ, ਨੈਟ ਬਾਈ ਹੁਣ ਨਵਾਂ ਲਿਆਂਦਾ। ਵੇਖੋ, ਆਏ ਆ ਮੁੰਡੇ ਸਾਡੇ। ਆ ਬੱਚੇ ਆਂਹਦੇ, ਕਹਿੰਦੇ ਅਸੀਂ ਵੇਖ ਕੇ ਆਉਣਾ, ਮੈਂ ਕਿਹਾ ਚੱਲੋ ਤੁਹਾਨੂੰ ਹੀ ਵਿਖਾ ਲਿਆਉਣੇ ਆ। ਉਹ ਮੁੰਦਰਾਂ ਵਾਲਾ ਮੁੰਡਾ ਸਾਡਾ ਮਾਰਿਆ ਕਰ ਖੜਾਰ ਕੇ ਦੱਬ ਕੇ। ਵੇ ਵਾਹ ਏ ਵਾਹ ਖੜਾਰ ਗੋ। ਬਾਲ ਤੁਸੀਂ ਗੰਦਾ ਜਿਹਾ ਲਈ ਫਿਰਦੇ ਆ ਮੁੰਡਿਓ, ਨਵਾਂ ਲਿਆਓ ਖਾਂ ਬਾਲ। ਪਾਰ ਹੀ ਨਹੀਂ ਹੁੰਦੀ ਤੁਹਾਡੇ ਤੋਂ ਬਾਲ। ਹੈਂ? ਆਹ ਵੇਖੋ ਵੀਰੋ, ਆਪਣੇ ਗੁਰੂ ਘਰੇ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਡਲੀਆਂ ਫੌਜਾਂ। ਮੈਂ ਕਿਹਾ ਵੀਰਾਂ ਨੂੰ ਵੀ ਵਿਖਾ ਦਈਏ ਵੀਡੀਓ 'ਚ। ਵੇਖੋ ਘੋੜੇ। ਇਹ ਬਾਬੇ ਲੱਗੇ ਪਏ ਆ ਮਾਰਨ ਖਰਖਰਾ ਖੁਰਖਰਾ। ਵੇਖੋ, ਵੇਖੋ, ਕਰੋ ਦਰਸ਼ਨ। ਬਹੁਤ ਹੀ ਸੋਹਣੇ ਤੇ ਨਗੀਨੇ। ਧੰਨ ਵੇਖੋ। ਮੈਂ ਕਿਹਾ ਵੀਰਾਂ ਨੂੰ ਵੀ ਵਿਖਾ ਦਈਏ ਘੋੜੇ। ਵੇਖੋ। ਤੁਹਾਨੂੰ ਇੱਕ ਹੋਰ ਵਿਖਾਉਣੇ ਆ, ਬਹੁਤ ਹੀ ਸੋਹਣਾ ਤੇ ਨਗੀਨਾ ਘੋੜਾ। ਖੁਰਖਰੇ। ਵੇਖੋ। ਆਹ ਵੇਖੋ, ਬਹੁਤ ਹੀ ਸ਼ਾਨਦਾਰ ਨਗੀਨਾ। ਪਹਿਲਾਂ ਬਾਬਿਆਂ ਤੋਂ ਪਰਮਿਸ਼ਨ ਲਈ ਵੀਡੀਓ ਬਣਾਉਣ ਦੀ, ਫੇਰ ਮੈਂ ਕਿਹਾ ਵੀਰਾਂ ਨੂੰ ਵਿਖਾਉਣੇ ਆ। ਵੇਖੋ, ਬਾਬਿਆਂ ਦੇ ਕੋਈ ਚੱਕਰ ਨਹੀਂ, ਬਣਾਓ। ਅਗਲੇ ਵਾਰੀ ਥਾਂ ਭੀੜਾ ਸੀ, ਹੁਣ ਬਾਬਿਆਂ ਨੂੰ ਆਪਣਾ ਨਵਾਂ ਗੁਰੂ ਘਰ ਬਣ ਗਿਆ ਬਹੁਤ ਹੀ। ਨਾਲੇ ਘੋੜੇ ਸੌਖੇ ਰਹਿਣਗੇ, ਠੰਡ ਤੋਂ ਬਚੇ ਰਹਿਣਗੇ, ਨਾਲੇ ਬਾਬਿਆਂ ਨੂੰ ਥਾਂ ਵਾਧੂ। ਵੇਖੋ। ਮੈਂ ਕਿਹਾ ਲਾਗੇ ਵੀਡੀਓ ਵਿਖਾਈਏ। ਵੇਖੋ ਬਾਈ, ਵੇਖੋ ਕਿੱਡਾ ਸ਼ਾਨਦਾਰ ਨਗੀਨਾ।
ਵੇਖੋ ਵੀਰ। ਆ ਆਪਣੇ ਬੱਚੇ ਵੇਖਣ ਆਏ ਆ। ਆਪਣੇ ਵਾਲੀਬਾਲ ਦਾ ਮੈਚ ਚੱਲੀ ਜਾਂਦਾ ਮੁੰਡਿਆਂ ਦਾ। ਲੱਭੀ, ਆਏ ਲਾਈ ਸੀ ਸ਼ਰਤ। ਚਲੋ, ਆਏ ਪੋਲ ਪਾਲ ਨਵੇਂ ਲਾਤੇ ਫਿਰ। ਆਹ ਵੇਖੋ ਵੀਰੋ।
ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ।
ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਕਰ ਦਿਆ ਕਰੋ ਲਾਇਕ, ਸ਼ੇਅਰ, ਨਵੇਂ ਵੀਰ ਕਰ ਲਿਆ ਕਰੋ ਸਬਸਕ੍ਰਾਈਬ।